ਮਤਲਬ ਕਦੇ ਮੈਂ ਇਹ ਨਹੀਂ ਦੇਖਿਆ ਵੀ ਇਹ ਗਾਣੇ ਦਾ ਪ੍ਰਭਾਵ ਕਿੱਦਾਂ ਦਾ ਹੋਊਗਾ। ਹਾਂ, ਇੰਨਾ ਕੁ ਜੀ ਲਿਖਦਾ ਵੀ ਅਕਸਰ ਮੈਂ ਅੱਜ ਮੈਂ ਜਵਾਨ ਹਾਂ, ਕੱਲ੍ਹ ਨੂੰ ਮੈਂ ਬੁੜਾ ਵੀ ਹੋਣਾ, ਬਜ਼ੁਰਗ ਵੀ ਹੋਣਾ, ਮੇਰੀ ਬੇਟੀ ਵੀ ਹੋਣੀ, ਮੇਰੇ ਗਾਂਹ ਵੀ ਪਰਿਵਾਰ ਹੋਣਾ। ਉਹ ਮੈਂ ਸਮੀਖਿਆ ਜ਼ਰੂਰ ਦਿਮਾਗ 'ਚ ਰੱਖਦਾ ਹੁੰਦਾ ਉਹਨਾਂ ਕੁ। ਬਿਲਕੁਲ
ਤੇ ਭਵਿੱਖ 'ਚ ਕੋਈ ਪਛਤਾਵਾ ਨਾ ਹੋਵੇ।
ਬਿਲਕੁਲ ਹੋਣਾ ਚਾਹੀਦਾ। ਆਪਣੇ ਬਹੁਤ ਕਲਾਕਾਰ ਹੈ, ਤੁਸੀਂ ਕਿਸੇ ਦੀ ਇੰਟਰਵਿਊ ਲਈ ਸੀ, ਮੈਂ ਨਾਮ ਨਹੀਂ ਲੈਂਦਾ ਇੱਥੇ, ਤੁਹਾਡੇ ਜ਼ਿਹਨ 'ਚ ਹੁਣ ਆ ਜਾਊਗੀ। ਉਹਨੇ ਕੋਈ ਗੀਤ ਗਾਇਆ ਤਾਂ ਉਹਨਾਂ ਨੇ ਜਿਹਦੀ ਇੰਟਰਵਿਊ ਤੁਸੀਂ ਲਈ ਹੈ ਉਹਨੇ ਰੋਕਿਆ ਵੀ ਤੂੰ ਇਹ ਗਾਣਾ ਨਾ ਗਾਇਆ ਕਰ। ਅੱਜ ਉਹ ਕਲਾਕਾਰ ਕਿਤੇ ਪਹੁੰਚਿਆ ਹੋਇਆ, ਅੱਜ ਉਹ ਗਾਣਾ ਗਾਉਣੋਂ ਹਟ ਗਿਆ। ਅਤੇ ਜਿਹੜਾ ਪਛਤਾਵਾ ਹੈ, ਪਛਤਾਵਾ ਫਿਰ ਔਖਾ ਹੋ ਜਾਂਦਾ ਹੈ, ਕਿਉਂਕਿ ਤੁਹਾਡੇ ਜਿਹੜੇ ਬੋਲ ਆ ਨਾ, ਚਾਹੇ ਮੈਂ ਲਿਖਤੇ ਉਹ ਮੈਂ ਬੋਲਤੇ, ਕਲਾਕਾਰ ਨੇ ਗਾਤੇ ਉਹਨੇ ਬੋਲਤੇ। ਅਤੇ ਜਿਹੜਾ ਸੱਭਿਆਚਾਰਕ ਦੀ ਕੋਈ ਵੀ ਗੱਲ ਹੈ, ਸੱਭਿਆਚਾਰ ਦਾ ਮਤਲਬ ਲੋਕਾਂ ਨੂੰ ਪਤਾ ਹੀ ਨਹੀਂ ਜੀ। ਮੈਂ ਕਈ ਬੰਦੇ ਨੂੰ ਪੁੱਛਦਾ ਸੱਭਿਆਚਾਰ ਕੀ ਚੀਜ਼ ਹੈ, ਕਹਿੰਦੇ ਬਸ ਇਹ ਤੋਂ ਬਾਅਦ ਤੁਰਦੇ ਨਹੀਂ ਕਈ ਬੰਦੇ, ਜਾਂ ਜਿਹੜੇ ਹੋਰ ਥੋੜ੍ਹੇ ਜਿਹੇ ਪੜ੍ਹੇ ਲਿਖੇ ਹੁੰਦੇ ਆ। ਹੁਣ ਮੈਂ ਮੈਂ ਤਾਂ ਆਪ ਨਹੀਂ ਪੜ੍ਹਿਆ ਇਹਦੇ ਬਾਰੇ, ਰੱਬ ਨੇ ਅੰਦਰੋਂ ਮੈਨੂੰ ਸਿਖਾਇਆ। ਸੱਭਿਆਚਾਰ ਉਹ ਹੁੰਦਾ ਜੋ ਤੁਹਾਡੀਆਂ ਪੁਰਾਣੀਆਂ ਰੋਹ ਰੀਤਾਂ ਨੇ, ਤੁਹਾਡੇ ਰਿਵਾਜ ਨੇ, ਤੁਹਾਡੇ ਸਮਾਜ ਵਿੱਚ ਇੱਕ ਅੱਛੀਆਂ ਗੱਲਾਂ ਨੇ, ਉਹਨੂੰ ਤੁਸੀਂ ਗੀਤ ਰੂਪ 'ਚ ਲਿਆਉਣੇ। ਅਸੀਂ ਗੀਤਕਾਰ ਕਲਾਕਾਰ ਉਹਨੂੰ ਗਾਉਣੇ ਆ, ਉਹਨੂੰ ਕਹਿੰਦੇ ਅਸੀਂ ਪੰਜਾਬੀ ਮਾਂ ਬੋਲੀ। ਪੰਜਾਬੀ ਮਾਂ ਬੋਲੀ ਤੋਂ ਲਿਖ ਕੇ ਵਾਰਤਕ ਰੂਪ ਦੇ ਵਿੱਚ ਜੋ ਅਸੀਂ ਗਾਉਣੇ, ਅਸੀਂ ਕਹਿੰਦੇ ਜਿਹੜੇ ਸੱਭਿਆਚਾਰਕ ਗੀਤ ਬਣ ਗਿਆ ਸਾਡਾ।